ਹੁਣ ਦਿੱਲੀ ਦਾ ਪ੍ਰਦੂਸ਼ਣ ਦੇਖੋ ਤੁਸੀਂ, ਇਹ ਚਿੱਟਾ ਕੁੜਤਾ ਪਜਾਮਾ ਪਾ ਕੇ ਤੁਸੀਂ ਸਵੇਰ ਤੋਂ ਸ਼ਾਮ ਤੱਕ ਖੜ ਜਾਓ ਕਿਤੇ, ਇਹ ਕਾਲਾ ਹੋ ਜਾਣਾ। ਦਿੱਲੀ ਆਲਰੇਡੀ ਦੂਸ਼ਿਤ ਹੈ ਤੇ ਜੇ ਉੱਥੇ ਪ੍ਰਦੂਸ਼ਣ ਜਾ ਰਿਹਾ, ਚੰਡੀਗੜ੍ਹ ਵੀ ਤਾਂ ਆਉਣਾ ਚਾਹੀਦਾ ਹੈ। ਇੱਥੇ ਤਾਂ ਨਹੀਂ ਆਉਂਦਾ, ਇੱਥੇ ਤਾਂ ਇੱਕ ਵੀ ਬੰਦਾ ਨਹੀਂ ਕਹਿੰਦਾ ਵੀ ਇੱਥੇ ਪੰਜਾਬ ਦੀ ਪਰਾਲੀ ਦਾ ਧੂੰਆਂ ਆ ਰਿਹਾ। ਦਿੱਲੀ ਨਹੀਂ ਰਹੀ ਹੁਣ, ਇੰਦਰਪ੍ਰਸਥ ਹੋ ਗਈ। ਤੁਸੀਂ ਦੇਖੋ ਮਨਜਿੰਦਰ ਸਿੰਘ ਸਿਰਸਾ ਜੀ, ਸਿੱਖ ਕੌਮ ਕਿੰਨੀ ਵੱਧ ਕੇ ਉੱਥੇ VOTING ਕੀਤੀ ਸਿੱਖ ਕੌਮ ਨੇ BJP ਨੂੰ ਜਿਤਾਏ ਸਾਰੇ ਚਿਹਰੇ, ਪੰਜਾਬੀ ਜਿਤਾਏ, ਸਿੱਖ ਜਿਤਾਏ। ਇਹ ਬਹੁਤ ਵੱਡੀ ਗੱਲ ਹੈ।
ਮਨੀਸ਼ ਸਿਸੋਦੀਆ ਨੂੰ ਵੀ ਇੱਕ ਸਿੱਖ ਨੇ ਹਰਾਇਆ।
ਹਾਂ, ਦੇਖੋ ਤੁਸੀਂ, ਹੁਣ ਤੁਸੀਂ ਦੇਖੋ ਰਾਤ ਨੂੰ 1 ਵਜੇ ਪਿਊਸ਼ ਗੋਇਲ ਜੀ ਮੈਨੂੰ ਫੋਨ ਕਰ ਰਹੇ ਨੇ ਕਿ भाई कल का भजन कीर्तन यहाँ पर है, रात को 1 बजे। ਮੇਰੇ YouTube ਤੁਸੀਂ ਖੋਲੋ, 2.5 ਸਾਲ ਪਹਿਲਾਂ ਮੈਂ ਗਾਣਾ ਗਾਤਾ ਸੀਗਾ, "दिल्ली को दिल्ली में इंसाफ चाहिए, यमुना जी का पानी हमें साफ चाहिए।"
ਪੰਜਾਬ ਨੂੰ ਹੁਣ ਕਿਹੜੇ ਚਸ਼ਮੇ ਨਾਲ ਦੇਖ ਰਹੇ ਹੋ?
ਪੰਜਾਬ ਨੂੰ ਵਧੀਆ ਚਸ਼ਮੇ ਨਾਲ ਦੇਖ ਰਹੇ ਹਾਂ। ਜੇ ਪੰਜਾਬੀ ਸਮਝਦੇ ਨੇ ਕਿ ਪੰਜਾਬ ਨੂੰ ਜੇ ਵਿਕਾਸ ਚਾਹੀਦਾ ਹੈ ਤਾਂ ਇਦਾਂ ਦੀ ਡਬਲ ਇੰਜਨ ਸਰਕਾਰ ਚਾਹੀਦੀ ਹੈ। ਇੱਕ ਵਾਰੀ ਉਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਜਿਹੜੇ ਸੱਚੀ ਚ ਪੰਜਾਬ ਦਾ ਭਲਾ ਚਾਹੁੰਦੇ ਨੇ, ਜਿਨ੍ਹਾਂ ਕੋਲ ਵਿਜ਼ਨ ਹੈ। ਮੁਸਲਮਾਨਾਂ ਨੇ ਵੋਟ ਦਿੱਤੀ ਹੈ BJP, ਕੋਈ ਇਹਦੇ ਚ ਦੋ ਰਾਏ ਕਰਦਾ।
ਮੁਸਲਮਾਨ BJP ਨੂੰ ਵੋਟ ਕਰਦਾ ਹੈ?
ਇਹ ਦਿੱਲੀ ਚ ਕੀਤਾ। 27 में आएंगे अखिलेश और 29 में होगा कुंभ बड़ा विशेष। तो मैं लिखा भाई, 29 में भी मेहमान बन के करेंगे प्रवेश, 27 में नहीं आएंगे अखिलेश।
Kanhaiya ਸਾਹਿਬ, ਬਹੁਤ ਸਵਾਗਤ ਹੈ।
ਨਮਸਕਾਰ, ਜੈ ਸ਼੍ਰੀ ਰਾਮ।
27 ਸਾਲ ਬਾਅਦ ਦੇਸ਼ ਦੀ ਰਾਜਧਾਨੀ ਦੇ ਵਿੱਚ ਕਮਲ ਦਾ ਫੁੱਲ ਖਿੜਿਆ ਹੈ, ਤਾਂ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਗੁਲਾਬ ਖਿੜੇ ਫਿਰ?
ਦੇਖੋ, ਮੈਂ ਐਜ਼ ਅ ਭਾਜਪਾ ਪ੍ਰਵਕਤਾ ਤਾਂ ਗੱਲ ਨਹੀਂ ਕਰੂੰਗਾ, ਕਿਉਂਕਿ ਪੰਜਾਬ 'ਚ ਤੁਸੀਂ ਦੇਖੋ ਪਾਣੀ ਨੂੰ ਪਰਮਾਤਮਾ ਮੰਨਿਆ ਗਿਆ ਹੈ ਤੇ ਯਮੁਨਾ ਜੀ ਦਾ ਜਿਹੜਾ ਅਸਤਿਤਵ ਹੀ ਖਤਮ ਹੋ ਗਿਆ ਦਿੱਲੀ 'ਚ। ਤੁਸੀਂ ਅੱਜ ਮਹਾਕੁੰਭ 'ਚ ਦੇਖੋ, ਉੱਥੇ ਵੀ ਯਮੁਨਾ ਹੈਗੀ ਆ, ਕਰੋੜਾਂ ਲੋਕ ਉੱਥੇ ਡੁਬਕੀ ਮਾਰ ਰਹੇ ਨੇ, ਪਰ ਯਮੁਨਾ 'ਚ ਤੁਸੀਂ ਡੁਬਕੀ ਨਹੀਂ ਮਾਰ ਸਕਦੇ, ਤੁਸੀਂ ਬਿਮਾਰ ਹੋ ਜਾਓਗੇ। ਇਦਾਂ ਦੀ ਬਿਮਾਰੀ ਤੁਹਾਨੂੰ ਹੋ ਜਾਣੀ ਹੈ ਜਿਹਦਾ ਕੋਈ ਹੱਲ ਨਹੀਂ ਹੈ। ਪਰ ਮਾਂ ਗੰਗਾ, ਜਿਹਨੂੰ ਅਸੀਂ ਮਾਂ ਕਹਿੰਦੇ ਆ, ਤੇ ਉਹਨੂੰ ਸਾਫ਼ ਕਰਨ ਦੀ ਤੁਸੀਂ ਹਰਿਦੁਆਰ ਜਾਓ, ਹਰਦੀ ਪੌੜੀ ਤੇ, ਜੋ 2014 ਤੋਂ ਪਹਿਲਾਂ ਜਿੱਦਾਂ ਦੀ ਸੀਗੀ, ਅੱਜ ਜਾ ਕੇ ਆਓ ਤੁਸੀਂ, ਜਿਹੜਾ ਰਿਵਰ ਫਰੰਟ ਬਣਿਆ ਤੁਹਾਡੇ ਸਾਹਮਣੇ ਹੈ ਰਿਜ਼ਲਟ, ਕੋਈ ਇੱਧਰ ਉੱਧਰ ਤਾਂ ਨਹੀਂ ਹੈ। ਦੇਖੋ, ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਪ੍ਰਦੂਸ਼ਣ ਦੀ ਕੋਈ ਘਾਟ ਨਹੀਂ ਹੈ, ਪਰ ਉਹ ਤੇ ਲਗਾਮ ਲਗਾਉਣਾ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਜੇ ਉਹ ਨਹੀਂ ਕਰਦੇ ਉਹਦੇ ਤੇ, ਹੁਣ ਦਿੱਲੀ ਦਾ ਪ੍ਰਦੂਸ਼ਣ ਦੇਖੋ ਤੁਸੀਂ, ਇਹ ਚਿੱਟਾ ਕੁੜਤਾ ਪਜਾਮਾ ਪਾ ਕੇ ਤੁਸੀਂ ਸਵੇਰ ਤੋਂ ਸ਼ਾਮ ਤੱਕ ਖੜ ਜਾਓ ਕਿਤੇ, ਇਹ ਕਾਲਾ ਹੋ ਜਾਣਾ। ਜਦੋਂ ਪੰਜਾਬ 'ਚ ਪਰਾਲੀ ਜਲਦੀ ਹੈ, ਕਿਤੇ ਵੀ ਜਲਦੀ ਹੈ, ਤਾਂ ਉਹਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਦਿੱਲੀ ਦਾ ਕਿ ਵੀ ਦਿੱਲੀ 'ਚ ਪ੍ਰਦੂਸ਼ਣ ਜਿਹੜਾ ਪੰਜਾਬ ਤੋਂ ਪਰਾਲੀ ਨੂੰ ਆ ਰਿਹਾ। ਤਾਂ ਪ੍ਰਦੂਸ਼ਣ ਤਾਂ ਉੱਥੇ ਆਲਰੇਡੀ ਹੈਗਾ, ਉਹਦੇ ਤੇ ਕੋਈ ਕੰਮ ਨਹੀਂ ਹੁੰਦਾ। ਤੇ ਉੱਥੇ ਦੀ ਆ ਜਿਹੜੀ
ਤੁਹਾਨੂੰ ਲੱਗਦਾ ਪੰਜਾਬ ਦੀ ਪਰਾਲੀ ਜ਼ਿੰਮੇਵਾਰ ਨਹੀਂ ਸੀਗੀ ਇੰਨੀ?
ਇੰਨੀ ਜ਼ਿੰਮੇਵਾਰ ਨਹੀਂ ਹੋ ਸਕਦੀ ਜਿੰਨਾ ਕੀਤਾ ਗਿਆ, ਰੌਲਾ ਕੀਤਾ ਗਿਆ। ਦਿੱਲੀ ਆਲਰੇਡੀ ਦੂਸ਼ਿਤ ਹੈ ਤੇ ਜੇ ਉੱਥੇ ਪ੍ਰਦੂਸ਼ਣ ਜਾ ਰਿਹਾ, ਚੰਡੀਗੜ੍ਹ ਵੀ ਤਾਂ ਆਉਣਾ ਚਾਹੀਦਾ ਹੈ। ਇੱਥੇ ਤਾਂ ਨਹੀਂ ਆਉਂਦਾ। ਇੱਥੇ ਤਾਂ ਇੱਕ ਵੀ ਬੰਦਾ ਨਹੀਂ ਕਹਿੰਦਾ ਵੀ ਇੱਥੇ ਪੰਜਾਬ ਦੀ ਪਰਾਲੀ ਦਾ ਧੂੰਆਂ ਆ ਰਿਹਾ। ਹਵਾ ਤਾਂ ਬਰਾਬਰ ਹੀ ਹੈ ਨਾ, ਆਸਮਾਨ ਤਾਂ ਇੱਕੋ ਹੀ ਆ, ਸਵਿੰਗ ਕਰਦੀ ਹੈ।
ਕਰਦੀ ਹੈ।
ਪਰ ਆਲਰੇਡੀ ਦਿੱਲੀ 'ਚ ਇੰਨਾ ਪ੍ਰਦੂਸ਼ਣ ਹੈ ਜਿਹਦਾ ਕੋਈ ਹੁਣ ਆਈ ਹੈ ਸਰਕਾਰ, ਜਿਹੜੀ ਸੈਂਟਰ 'ਚ ਸਰਕਾਰ ਹੈ ਉਹੀ ਸਟੇਟ 'ਚ ਆਈ ਹੈ ਤਾਂ ਲੱਗਦਾ ਕੰਮ ਹੋਊਗਾ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਜਦੋਂ ਸੈਂਟਰ 'ਚ ਵੀ ਸਰਕਾਰ ਹੋਵੇ ਤੇ ਸਟੇਟ 'ਚ ਵੀ ਹੋਵੇ ਤਾਂ ਸਟੇਟ ਵਾਲਿਆਂ ਨੂੰ ਬੜਾ ਫਾਇਦਾ ਹੁੰਦਾ ਹੈ।
ਡਬਲ ਇੰਜਨ ਦੀ ਸਰਕਾਰ ਹੋ ਗਈ।
ਡਬਲ ਇੰਜਨ, ਮੈਂ ਤਾਂ ਕਹਿੰਦਾ ਫੋਰ ਇੰਜਨ ਦੀ ਸਰਕਾਰ ਹੈ, ਕਿਉਂਕਿ ਹੁਣ ਯੂਪੀ ਐਨਸੀਆਰ ਦੀ ਸਰਕਾਰ ਹੋ ਗਈ, ਯੂਪੀ 'ਚ ਵੀ ਹੈ, ਹਰਿਆਣਾ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਹੁਣ ਦਿੱਲੀ 'ਚ ਵੀ ਹੈ। ਭਗਵਾਨ ਕ੍ਰਿਸ਼ਨ ਨੇ ਆਹੀ ਤਾਂ ਮੰਗਿਆ ਸੀ ਕੌਰਵਾਂ ਤੋਂ, ਪੰਜ ਪੰਜ गांव, पांच गांव दे दीजिए हमें। वो पांच गांव कोई और नहीं थे, फरीदाबाद, सोनीपत, गाजियाबाद, नोएडा, यही पांच गांव थे ਜਿਹੜੇ ਵਾਪਸ ਆ ਗਏ ਨੇ। ਹੁਣ ਇੰਦਰਪ੍ਰਸਥ ਹੋ ਗਿਆ ਹੈ, ਦਿੱਲੀ ਨਹੀਂ ਰਹੀ, ਹੁਣ ਇੰਦਰਪ੍ਰਸਥ ਹੋ ਗਈ ਹੈ।
ਅੱਛਾ, ਅੱਜ ਤਾਂ ਤੁਸੀਂ ਵੀ ਨੇਤਾ ਬਣੇ ਪਏ ਹੋ, ਚਿੱਟਾ ਕੁੜਤਾ ਪਜਾਮਾ। ਅਮੂਮਨ ਤੁਸੀਂ ਕਲਰਫੁਲ ਕੱਪੜਿਆਂ ਚ ਹੁੰਦੇ ਹੋ।
ਨਹੀਂ, ਮੈਂ ਡਿਪੈਂਡ ਕਰਦਾ ਹੈ ਜਦੋਂ ਵਾਈਟ ਕੁੜਤਾ ਪਜਾਮਾ ਨੇਤਾ ਦੀ ਪਛਾਣ ਨਹੀਂ ਹੈ, ਵਾਈਟ ਕੁੜਤਾ ਪਜਾਮਾ ਸਾਡੇ ਦੇਸ਼ ਦੀ ਪਛਾਣ ਹੈ। ਵਾਈਟ ਕੁੜਤਾ ਪਜਾਮਾ ਸਾਡਾ ਕਲਚਰ ਹੈ, ਸਾਡੀ ਸੰਸਕ੍ਰਿਤੀ ਹੈ। ਇਹਨੂੰ ਪਾਉਣ ਵਾਲਾ ਨੇਤਾ ਹੀ ਨਹੀਂ ਹੁੰਦਾ, ਇਹਨੂੰ ਪਾਉਣ ਵਾਲਾ ਦੇਸ਼ ਦਾ ਭਾਰਤੀ ਹੁੰਦਾ। ਮੈਂ ਤਾਂ ਅਮਰੀਕਾ ਵੀ ਜਾਣਾ ਜਾਂ ਆਸਟ੍ਰੇਲੀਆ ਜਾਣਾ, ਆਹੀ ਪਾ ਕੇ ਜਾਣਾ ਮੈਂ।
ਅੱਛਾ, ਕੱਲ ਤੁਹਾਨੂੰ ਇਸ ਤਰ੍ਹਾਂ ਦੇ ਰਿਜ਼ਲਟਸ ਦੀ ਉਮੀਦ ਸੀ? ਕੱਲ ਟੀਵੀ ਤੇ ਬੈਠੇ ਰਹੇ ਸਾਰਾ ਦਿਨ?
ਮੈਂ ਟੀਵੀ ਤੇ ਨਹੀਂ ਬੈਠਿਆ, ਮੈਨੂੰ ਆਲਰੇਡੀ ਪਤਾ ਸੀਗਾ ਕਿਉਂਕਿ ਮੈਂ ਉੱਥੇ 7-8 ਵਿਧਾਨ ਸਭਾ 'ਚ ਮੈਂ ਜਾ ਕੇ ਆਇਆ।
ਪ੍ਰਚਾਰ ਕੀਤਾ।
ਮੈਂ ਬਿਲਕੁਲ ਕਾਰਜਕ੍ਰਮ ਕੀਤੇ ਸੀ, ਭਜਨ ਸੰਧਿਆ ਕੀਤੀ, ਰਾਮ ਜੀ ਦਾ ਪ੍ਰਚਾਰ ਕੀਤਾ ਤੇ ਮੈਂ ਪਟਪੜਗੰਜ, ਨਈ ਦਿੱਲੀ, ਆਪਣਾ ਗੋਂਡਾ ਤੇ ਕਪਿਲ ਮਿਸ਼ਰਾ ਸਾਡੇ ਕਰਾਵਲ ਨਗਰ ਤੋਂ ਸਭ ਤੋਂ ਵੱਡੀ ਜਿੱਤ। ਸਵੇਰੇ ਗੱਲ ਹੋਈ ਉਹਨਾਂ ਨਾਲ, ਕਹਿੰਦੇ ਭਾਜੀ ਮਜ਼ਾ ਆ ਗਿਆ, ਉਹਦੇ ਬਾਅਦ ਹੀ ਹਵਾ ਬਦਲੀ ਜਦੋਂ ਦਾ ਇੱਥੇ ਕਾਰਜਕ੍ਰਮ ਹੋਇਆ। ਇਹ ਚੀਜ਼ਾਂ ਦਿਖਾਉਂਦੀਆਂ ਨੇ ਕਿ ਸਨਾਤਨੀ ਜਗਿਆ ਹੋਇਆ ਹੈ। ਪਹਿਲਾਂ ਠੱਗਿਆ ਹੋਇਆ ਸੀ, ਹੁਣ ਜਗਿਆ ਹੋਇਆ ਹੈ। ਤੇ ਤੁਸੀਂ ਦੇਖੋ ਮਨਜਿੰਦਰ ਸਿੰਘ ਸਿਰਸਾ ਜੀ, ਸਿੱਖ ਕੌਮ ਕਿੰਨੀ ਵੱਧ ਕੇ ਉੱਥੇ VOTING ਕੀਤੀ ਸਿੱਖ ਕੌਮ ਨੇ, BJP ਨੂੰ ਜਿਤਾਏ ਸਾਰੇ ਚਿਹਰੇ, ਪੰਜਾਬੀ ਜਿਤਾਏ, ਸਿੱਖ ਜਿਤਾਏ। ਇਹ ਬਹੁਤ ਵੱਡੀ ਗੱਲ ਹੈ।
ਮਨੀਸ਼ ਸਿਸੋਦੀਆ ਨੂੰ ਵੀ ਇੱਕ ਸਿੱਖ ਨੇ ਹਰਾਇਆ।
ਹਾਂ, ਦੇਖੋ ਤੁਸੀਂ, ਤੇ ਉਹ ਇਹ ਭਾਈਚਾਰੇ ਦੀ ਜਿੱਤ ਹੈ।
ਮਿੱਤਲ ਸਾਹਿਬ, ਜਦੋਂ ਕੱਲ ਦੇ ਰਿਜ਼ਲਟਸ ਨੇ ਨਵੀਂ ਦਿੱਲੀ ਤੋਂ ਤਿੰਨ ਵਾਰ ਦੇ ਸਿਟਿੰਗ ਵਿਧਾਇਕ, ਤਿੰਨ ਵਾਰ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਅਰਵਿੰਦ ਕੇਜਰੀਵਾਲ ਹਾਰ ਗਏ, ਸਤਿੰਦਰ ਜੈਨ ਹਾਰ ਗਏ, ਮਨੀਸ਼ ਸਿਸੋਦੀਆ।
इतना बड़ा आदमी हार गया। ਜੀਵਨ में कभी ਐਸੀ ਇਦਾਂ ਦੀ ਗੱਲ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਆ ਜਿਹੜੀ ਹੰਕਾਰਵਸ਼ ਹੋਵੇ। ਇਹ ਹਾਰ ਜਿੱਤ ਹੁੰਦੀ ਰਹਿੰਦੀ ਹੈ। ਇਲੈਕਸ਼ਨ ਨੇ, ਮੈਂ ਮੈਂ ਜ਼ਿੰਦਗੀ 'ਚ ਕਦੇ ਇਲੈਕਸ਼ਨ ਲੜਨਾ ਨਹੀਂ, ਪਰ ਇਹਨਾਂ ਨੇਤਾਵਾਂ ਦੇ ਕੋਲ ਮੈਂ ਬਹਿਣਾ, ਉੱਠਦਾ ਬੈਠਦਾ ਤੇ ਦੇਖਦਾ ਮੈਂ, ਹੰਕਾਰ ਨਹੀਂ ਚੱਲਦਾ। ਭਾਜਪਾ ਦੇ ਜਿੰਨੇ ਵੀ ਵੱਡੇ ਮੰਤਰੀ ਨੇ, ਜਿੰਨੇ ਵੀ ਨੇ, ਹੁਣ ਤੁਸੀਂ ਦੇਖੋ ਰਾਤ ਨੂੰ 1 ਵਜੇ ਪਿਊਸ਼ ਗੋਇਲ ਜੀ ਮੈਨੂੰ ਫੋਨ ਕਰ ਰਹੇ ਨੇ ਕਿ भाई, कल का भजन कीर्तन यहाँ पर है, रात को 1 बजे।
ਅੱਛਾ, ਰਾਤ ਨੂੰ 1 ਵਜੇ ਫੋਨ ਆਇਆ ਪਿਊਸ਼ ਗੋਇਲ ਜੀ ਦਾ ਕਿ ਕੱਲ ਨੂੰ ਇੱਥੇ ਭਜਨ ਕੀਰਤਨ ਕਰ ਦਿਓ। Kanhaiya Mittal ਦੇ ਤੇ ਦੋ ਦੋ ਇੱਕ ਇੱਕ ਸਾਲ ਦੇ ਪ੍ਰੋਗਰਾਮ ਜਿਹੜੇ ਨੇ ਉਹ ਬੁੱਕ ਹੁੰਦੇ ਨੇ।
ਹਾਂ, ਟਾਈਮਿੰਗ ਸੈੱਟ ਕੀਤੀ ਗਈ, ਦੁਪਹਿਰ ਦੇ 2 ਵਜੇ, 3 ਵਜੇ। ਤੁਸੀਂ ਦੇਖੋ ਕਿੰਨੇ ਸੀਰੀਅਸਨੈਸ ਨਾਲ ਕੰਮ ਕੀਤਾ ਜਾਂਦਾ ਹੈ। ਇੱਕ ਬੰਦਾ ਜਿਹੜਾ ਵਿਧਾਇਕ ਲਈ ਖੜਿਆ ਹੋਇਆ ਹੈ, ਜਿਹੜਾ ਕਿ ਜਿਹਨੂੰ ਵੋਟ ਹੀ 40-50 ਹਜ਼ਾਰ ਮਿਲਣੀ ਹੈ, ਉਹਦੇ ਵਾਸਤੇ ਸੈਂਟਰ ਦੇ ਮਿਨਿਸਟਰ ਲੱਗੇ ਹੋਏ ਨੇ ਕੰਮ ਕਰਨ ਨੂੰ। ਇਹ ਸੰਗਠਨ ਦੀ ਵਿਸ਼ੇਸ਼ਤਾ ਹੁੰਦੀ ਹੈ। ਲੋਕਾਂ ਦਾ ਹੰਕਾਰ ਹੀ ਨਹੀਂ ਖਤਮ ਹੁੰਦਾ, ਉਹ ਹਾਰਦਾ ਤਾਂ ਹਾਰਨ ਦੇ, ਇਦਾਂ ਨਹੀਂ ਹੁੰਦਾ। ਇਹ ਵਿਕਾਸ ਦੀ ਜਦੋਂ ਤੁਸੀਂ ਰਾਜਨੀਤੀ ਕਰੋਗੇ ਤਾਂ ਫਿਰ ਉਹਦੇ ਲਈ ਤੁਹਾਨੂੰ ਝੁੱਕ ਕੇ ਕੰਮ ਕਰਨਾ ਪੈਣਾ।
ਕਿਹੜੀ ਕਿਹੜੀ ਵਿਧਾਨ ਸਭਾ ਦੇ ਵਿੱਚ ਜਿਹੜਾ ਪ੍ਰੋਗਰਾਮ ਸੀ, ਉਸ ਦੇ ਲਈ ਪਿਊਸ਼ ਗੋਇਲ ਜੀ ਦਾ ਫੋਨ ਆਇਆ ਤੁਹਾਨੂੰ?
ਇਹ ਡਿਫਰੈਂਟ ਸੀਗਾ, 7-8 ਜਗ੍ਹਾ ਸੀਗਾ ਮੇਰਾ, ਤੇ ਜਿਹੜਾ ਉਹਨਾਂ ਦਾ ਫੋਨ ਆਇਆ ਸੀ ਉਹ ਮੇਬੀ ਇਹਦੇ ਵਾਸਤੇ ਆਇਆ ਸੀਗਾ, ਕਰਾਵਲ ਨਗਰ ਵਾਸਤੇ, ਤੇ ਕਾਫੀ ਉੱਥੇ 28,000 ਵੋਟਾਂ ਤੋਂ ਜਿੱਤੇ ਨੇ।
ਅੱਛਾ ਮਿੱਤਲ ਸਾਹਿਬ, ਮੈਨੂੰ ਲੱਗਦਾ ਹੈ ਜਿੰਨੀ ਜਿੱਤੇ ਹੋਏ ਐਮਐਲਏ ਨੂੰ ਖੁਸ਼ੀ ਹੈ, ਉਸ ਤੋਂ ਬਾਅਦ ਤੁਹਾਡੇ ਚਿਹਰੇ ਤੇ ਮੁਸਕਾਨ ਹੈ BJP ਦੀ ਸਰਕਾਰ ਆਉਣ ਤੋਂ ਬਾਅਦ ਦਿੱਲੀ ਦੇ ਵਿੱਚ।
ਮੈਨੂੰ
ਨਾ ਤਾਂ ਤੁਸੀਂ ਐਮਐਲਏ ਬਣੇ ਹੋ, ਨਾ ਤੁਸੀਂ ਮੰਤਰੀ ਬਣਨਾ ਹੈ, ਨਾ ਮੁੱਖ ਮੰਤਰੀ ਬਣਨਾ ਹੈ, ਨਾ ਤੁਹਾਨੂੰ ਕੋਈ ਸਰਕਾਰੀ ਪਦ ਮਿਲਣਾ ਹੈ, ਤਾਂ ਖੁਸ਼ੀ?
ਖੁਸ਼ੀ ਇਸ ਚੀਜ਼ ਦੀ ਹੈ ਨਾ, ਦੇਸ਼ ਆਪਣਾ ਹੈ। ਜਦੋਂ ਦੇਸ਼ 'ਚ ਇਦਾਂ ਦੀ ਸਰਕਾਰ ਆਊਗੀ ਜਿਹੜੀ ਕੰਮ ਕਰਨ ਲਈ ਆਈ ਹੈ, ਯਮੁਨਾ, ਮੈਂ ਫੇਰ ਕਹਿ ਰਿਹਾ, ਜਿਹੜੀ ਯਮੁਨਾ ਦਾ ਅਸੀਂ ਗੱਲ ਕਰ ਰਹੇ ਹਾਂ, BJP ਅੱਜ ਗੱਲ ਕਰ ਰਹੀ ਹੈ। ਮੇਰੇ YouTube ਤੁਸੀਂ ਖੋਲੋ, 2.5 ਸਾਲ ਪਹਿਲਾਂ ਮੈਂ ਗਾਣਾ ਗਾਤਾ ਸੀਗਾ, "दिल्ली को दिल्ली में इंसाफ चाहिए, यमुना जी का पानी हमें साफ चाहिए।" YouTube खोलिए आप मेरा, 2.5 साल पहले, तब BJP ने इलेक्शन मोड में भी नहीं आई थी, सोचा भी नहीं था, तब हमने गाना गा दिया था, "वो भी झाड़ू कैसी जो गंदगी साफ ना करे, वो भी झाड़ू कैसी जो इंसाफ ना करे, दिल्ली में हमको भगवा राज चाहिए, यमुना जी का पानी हमें साफ चाहिए। याद करो छठ पूजा जब आई थी यहाँ, साफ करने यमुना को सरकारें थी कहाँ, बात ये दिल्ली की पहुंचनी चाहिए, यमुना जी का पानी हमें साफ चाहिए।" तो ਮੈਂ ਉਹਨਾਂ ਚੋਂ ਨਹੀਂ ਹੈਗਾ ਜਿਹੜੇ ਕਿਸੇ ਲੋਭ ਵਸ਼ ਕਰਕੇ ਕੰਮ ਕਰਦਾ। ਮੈਨੂੰ ਇੱਕੋ ਲੋਭ ਹੈ ਕਿ ਮੇਰੇ ਸਨਾਤਨ ਧਰਮ ਦੇ ਤੇ ਜਿਹੜਾ ਭਾਈਚਾਰਾ ਸਾਡਾ ਹਿੰਦੂ ਸਿੱਖ ਭਾਈਚਾਰਾ, ਉਹਨੂੰ ਆਂਚ ਨਾ ਆਵੇ, ਉਹਦੇ ਵਾਸਤੇ ਆਪਾਂ ਕੁਝ ਵੀ ਕਰਨ ਨੂੰ ਤਿਆਰ ਹੈਗੇ ਆ। ਅੱਜ 7000 ਕਰੋੜ ਜਿੱਥੇ ਲੱਗੇ ਨੇ, ਉਹਦੇ 'ਚ 40 40 ਕਰੋੜ ਬੰਦਿਆਂ ਨੇ ਆਣਾ ਹੈ।
ਕ੍ਰਾਸ ਹੋ ਗਿਆ।
ਇੱਕ ਬੰਦੇ ਦਾ ਖਰਚਾ ਕੁੰਭ 'ਚ ਆਉਣ ਜਾਣ ਦਾ ਜੇ ਘਰੋਂ ਚੱਲਦਾ ਹੈ, ਐਵਰੇਜ ਕੱਢੀਏ 2000 ਰੁਪਏ, 2000 ਰੁਪਏ।
ਵੱਧ ਹੋਊਗਾ।
ਵੱਧ ਹੋਊਗਾ ਨਾ, 3000 ਲਾ ਲਓ। ਤੇ 7000 ਕਰੋੜ ਲੱਗੇ ਨੇ, 40 ਕਰੋੜ ਜਾਣਗੇ, 3000 ਇਨਟੂ 40, 30, 12, कितने हजार करोड़ हो गए जो कमाएंगे। कौन कमाएगा? जब पंजाब से कोई यूपी जाएगा तो रास्ते में जितना खर्चा लगेगा, वो कमाएगा। कोई राजस्थान से जाएगा, वो कमाएगा। कोई चंडीगढ़ से जाएगा, वो कमाएगा। ਇਹ ਕਿਹਨੂੰ ਫਾਇਦਾ ਹੋਣਾ ਹੈ? ਭਾਰਤ ਦੀ ਇਕਨੋਮੀ ਨੂੰ ਫਾਇਦਾ ਹੋਣਾ ਨਾ। ਐਸੇ ਹੀ ਜਿਹੜੇ 7000 ਕਰੋੜ ਰੁਪਏ ਕੁੰਭ ਤੇ ਲੱਗੇ ਨੇ, ਹੁਣ ਕਿੰਨੀ ਕਮਾਈ ਕਿੱਥੇ ਕਿੱਥੇ ਹੋਈ ਆ? ਇਹ ਛੋਟੀ ਗੱਲ ਹੈ? ਤੇ ਦੂਜੀ ਗੱਲ, ਜਦੋਂ ਕੁੰਭ ਸ਼ੁਰੂ ਨਹੀਂ ਹੋਇਆ ਸੀ, ਉਹ ਤੋਂ ਪਹਿਲੇ ਲੱਗੇ ਸੀ ਲੋਕੀ। ਵਿਪਕਸ਼ ਦਾ ਕੰਮ ਕੀ ਹੈ? ਵਿਪਕਸ਼ ਦਾ ਕੰਮ ਇਹੀ ਹੈ ਕਿ ਵੀ ਬਸ ਲੱਤਾਂ ਖਿੱਚੋ, ਜੇ ਚੰਗਾ ਕੰਮ ਹੈ ਤਾਂ ਵੀ ਖਿੱਚ ਲਓ। ਬਈ ਲੋਕਾਂ ਨੂੰ ਭਰਮਾਣਾ ਹੈ, ਹੋਰ ਕੀ ਕਰਨਾ ਹੈ?
ਪੰਜਾਬ ਨੂੰ ਹੁਣ ਕਿਹੜੇ ਚਸ਼ਮੇ ਨਾਲ ਦੇਖ ਰਹੇ ਹੋ?
ਪੰਜਾਬ ਨੂੰ ਵਧੀਆ ਚਸ਼ਮੇ ਨਾਲ ਦੇਖ ਰਹੇ ਹਾਂ। ਜੇ ਪੰਜਾਬੀ ਸਮਝਦੇ ਨੇ ਕਿ ਪੰਜਾਬ ਨੂੰ ਜੇ ਵਿਕਾਸ ਚਾਹੀਦਾ ਹੈ, ਤਾਂ ਇਦਾਂ ਦੀ ਡਬਲ ਇੰਜਨ ਸਰਕਾਰ ਚਾਹੀਦੀ ਆ।